ਪਠਾਨਕੋਟ ਵਿੱਚ ਬੱਚਿਆਂ 'ਚ ਵੱਧ ਰਿਹਾ ਡਾਇਰੀਆ, ਜੌਂਡਸ, ਸਰਦੀ ਜ਼ੁਕਾਮ ਦਾ ਖਤਰਾ। ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ 14 ਬੱਚੇ ਇਹਨਾਂ ਬਿਮਾਰੀਆਂ ਦੀ ਵਜ੍ਹਾ ਨਾਲ ਦਾਖਲ। ਹਸਪਤਾਲ ਦੇ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਇਲਾਜ। ਮੌਸਮ 'ਚ ਹੋਏ ਬਦਲਾਵ ਦੀ ਵਜ੍ਹਾ ਦੇ ਨਾਲ ਇਹਨਾਂ ਦਿਨੀਂ ਸਿਵਲ ਹਸਪਤਾਲ ਵਿੱਚ ਮਰੀਜ਼ਾਂ ਦੀ ਗਿਣਤੀ ਦਾ ਇਜ਼ਾਫਾ ਹੁੰਦਾ ਦਿਸ ਰਿਹਾ ਹੈ ਅਤੇ ਇਹਨਾਂ ਮਰੀਜ਼ਾਂ 'ਚ ਜ਼ਿਆਦਾ ਗਿਣਤੀ ਇਹਨਾਂ ਦਿਨੀਂ ਬੱਚਿਆਂ ਦੀ ਦਿਸ ਰਹੀ ਹੈ, ਜੋ ਕਿ ਡਾਇਰੀਆ, ਜੌਂਡਸ, ਸਰਦੀ ਖਾਂਸੀ ਦੇ ਨਾਲ ਪੀੜਤ ਹਨ। ਇਸ ਸੰਬੰਧੀ ਜਦ ਇਹਨਾਂ ਬੱਚਿਆਂ ਦਾ ਇਲਾਜ ਕਰ ਰਹੇ ਡਾਕਟਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮੌਸਮ 'ਚ ਹੋਏ ਬਦਲਾਵ ਦੀ ਵਜ੍ਹਾ ਨਾਲ ਬੱਚਿਆਂ ਤੇ ਇਸ ਦਾ ਅਸਰ ਜ਼ਿਆਦਾ ਹੁੰਦਾ ਹੈ। ਉਹਨਾਂ ਕਿਹਾ ਕਿ ਮੌਕੇ ਤੇ 14 ਦੇ ਕਰੀਬ ਬੱਚੇ ਹਸਪਤਾਲ 'ਚ ਆਪਣਾ ਇਲਾਜ ਕਰਾਉਣ ਲਈ ਦਾਖਲ ਹਨ, ਜਿਸ ਵਿੱਚ ਡਾਇਰੀਆ, ਜੌਂਡਸ ਅਤੇ ਖਾਂਸੀ ਜ਼ੁਕਾਮ ਦੇ ਮਰੀਜ਼ ਸ਼ਾਮਿਲ ਹਨ ਅਤੇ ਜ਼ਿਆਦਾ ਮਰੀਜ਼ ਡਾਇਰੀਆ ਦੀ ਬਿਮਾਰੀ ਦੇ ਨਾਲ ਪੀੜਿਤ ਹਨ। ਇਸ ਮੌਕੇ ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੋ ਤਾਂ ਜੋ ਬਦਲੇ ਮੌਸਮ ਦੇ ਮਿਜ਼ਾਜ ਤੋਂ ਬੱਚਿਆਂ ਨੂੰ ਬਚਾਇਆ ਜਾ ਸਕੇ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
Doctor ਸਾਹਿਬ, ਸਿਵਲ ਹਸਪਤਾਲ ਦੇ ਵਿੱਚ ਡਾਇਰੀਆ ਦਾ ਕੀ ਸਟੇਟ ਆ? ਬੱਚਿਆਂ ਨੂੰ ਲੈ ਕੇ ਕਿੰਨੇ ਪੇਸ਼ੈਂਟ ਹੁਣ ਤੱਕ ਤੇ ਕਿੰਨੀ ਕੁ ਉਮਰ ਤੱਕ ਦੇ?
ਸਿਵਲ ਦੇ ਵਿੱਚ ਜਿੱਦਾਂ ਮੈਂ, ਨਮਸਕਾਰ ਜੀ, ਮੈਂ doctor Abhay, as a child specialist civil hospital Pathankot ਦੇ ਵਿੱਚ ਹੈਗਾ। ਇੱਥੇ ਇਸ ਟਾਈਮ ਜਿਹੜਾ ਮੌਸਮ ਨੂੰ ਦੇਖਦੇ ਹੋਏ ਇਸ ਟਾਈਮ ਜਿਹੜੇ ਪੇਸ਼ੈਂਟ ਜ਼ਿਆਦਾ ਆ ਰਹੇ, ਇੱਕ ਤੇ ਆ ਰਹੇ ਆ ਜੀ ਡਾਇਰੀਆ ਵਾਲੇ, ਲੂਜ਼ ਮੋਸ਼ਨ ਵਾਲੇ ਪੇਸ਼ੈਂਟਸ ਆ ਰਹੇ ਆ, ਦੂਸਰੇ ਆ ਰਹੇ ਆ ਸਰਦੀ ਖਾਂਸੀ ਬੁਖਾਰ ਵਾਲੇ ਔਰ ਤੀਸਰੇ ਆ ਰਹੇ ਆ ਜੌਂਡਿਸ ਵਾਲੇ। ਜ਼ਿਆਦਾ ਇਹੀ ਤਿੰਨ ਤਿੰਨ ਤਰ੍ਹਾਂ ਦੇ ਹੀ ਪੇਸ਼ੈਂਟਸ ਹੈਗੇ ਆ ਜੀ।
ਡਾਕਟਰ ਸਾਹਿਬ, ਕਿੰਨੇ ਪੇਸ਼ੈਂਟ ਜਿਹੜੇ ਨੇ ਇਸ ਵੇਲੇ ਐਡਮਿਟ ਨੇ ਤੇ ਕਿੰਨਾ ਓਪੀਡੀ ਦੇ ਵਿੱਚ ਫਰਕ ਪਿਆ?
ਪੇਸ਼ੈਂਟ ਜਿਹੜੇ ਆ ਇਸ ਟਾਈਮ ਕੋਈ 13-14 ਪੇਸ਼ੈਂਟ ਜਿਹੜੇ ਉਹ ਉੱਪਰ ਐਡਮਿਟ ਹੈਗੇ ਆ, ਇਹੀ ਤਿੰਨਾਂ ਚੀਜ਼ਾਂ ਦੇ ਕਾਰਨ, ਜ਼ਿਆਦਾ ਡਾਇਰੀਆ ਨਾਲ ਹੈ ਤੇ ਜੌਂਡਿਸ ਦੇ ਨਾਲ ਵੀ ਹੈਗੇ ਆ।
ਤੇ ਕਿੰਨਾ ਓਪੀਡੀ ਦੇ ਵਿੱਚ ਜਿਹੜਾ ਇਜ਼ਾਫਾ ਹੋਇਆ?
ਓਪੀਡੀ ਦੇ ਵਿੱਚ ਜਿਹੜਾ ਇਹ ਹੈ ਜੀ, ਉਹ ਜਿੱਦਾਂ ਪਹਿਲੇ ਜਿੰਨੀ ਓਪੀਡੀ ਸੀ ਉਨੀ ਹੀ ਹੈਗੀ ਹੈ, ਬਟ ਪੇਸ਼ੈਂਟਸ ਜਿਹੜੇ ਆ ਜ਼ਿਆਦਾ ਇਸ ਕੰਪਲੇਂਟ ਦੇ ਨਾਲ ਆ ਰਹੇ ਆ।
ਕਿੰਨੀ ਕੁ ਉਮਰ ਹੈ ਇਹਨਾਂ ਬੱਚਿਆਂ ਦੀ ਜਿਨ੍ਹਾਂ ਦੇ ਵਿੱਚ ਇਹ ਸਾਰੇ ਸਿੰਪਟਮ?
ਇਹ ਪੀਡੀਆਟ੍ਰੀਸ਼ੀਅਨ ਹੋਣ ਦੇ ਕਾਰਨ ਸਾਡੇ ਕੋਲ 16 ਸਾਲ ਤੱਕ ਦੇ ਹੀ ਬੱਚਿਆਂ ਦੇ, ਉਸ ਤੋਂ ਉੱਤੇ ਵਾਲੇ ਜਿਹੜੇ ਪੇਸ਼ੈਂਟ ਹੁੰਦੇ ਆ ਉਹ ਆਪਣਾ ਮੈਡੀਸਨ ਵਾਲੇ ਡਾਕਟਰ ਦੇਖਦੇ ਆ।